ਲੋਕਾਂ ਨੂੰ ਇੰਨੀ ਕੁ ਸਮਝ ਹੋਣੀ ਚਾਹੀਦੀ ਹੈ ਵੀ ਇਹ ਮੇਲੇ ਦੇ ਰੂਪ ਵਿੱਚ ਨਹੀਂ ਹੈ। ਅਸੀਂ ਇਹਨੂੰ ਉਦਾਸੀ ਦਾ ਆਲਮ ਨਾ ਮੰਨੋ, ਪਰ ਇਹ ਵਿਰਾਗ ਮਈ ਦਾ ਹੈ। ਤਿੰਨ ਦਿਨ ਅਸੀਂ ਮੱਥਾ ਟੇਕ ਕੇ ਉਹਨਾਂ ਨੂੰ ਸ਼ਰਧਾਂਜਲੀ ਨਹੀਂ ਹੋ ਸਕਦੀ। ਗੁਰੂ ਮਹਾਰਾਜ ਨੇ ਲੰਗਰ ਲਾਉਣ ਦੀ ਪ੍ਰਥਾ ਪਾਈ ਸੀ। ਲੰਗਰ ਪ੍ਰਥਾ ਇਹ ਨਹੀਂ ਸੀ ਕਿ ਅਸੀਂ ਵੰਨ ਸਵੰਨੇ ਭਾਂਤ ਸਮਾਤੇ ਇੱਕ ਦੂਜੇ ਤੋਂ ਉੱਤੇ ਚੜ੍ਹ ਕੇ ਲੰਗਰ ਦੀ ਗੱਲ ਕਰੀਏ। ਅਸੀਂ ਗੱਲ ਕਰੀਏ ਸਾਡੇ ਇਤਿਹਾਸ ਦੀ। ਆਹ ਗਲੀਆਂ ਇੰਨੀਆਂ ਭੀੜੀਆਂ, ਇਹ ਗੜੀ ਦੇ ਨਾਲ ਸੀਗੀਆਂ, ਇਹ ਸਾਰੀਆਂ ਭੀੜੀਆਂ ਗਲੀਆਂ। ਸਾਡੀਆਂ ਨਾ ਉਹ ਦਾਦੀ ਮਾਵਾਂ ਨੇ ਜਿਹੜੇ ਆਪਦੇ ਪੋਤਿਆਂ ਨੂੰ ਗੋਦੀ 'ਚ ਲੈ ਕੇ ਉਹਨਾਂ ਨੂੰ ਇਤਿਹਾਸ ਬਾਰੇ ਦੱਸਣ, ਤੇ ਕਿਤੇ ਨਾ ਕਿਤੇ ਨਾ ਹੀ ਉਹ ਪਰਿਵਾਰ ਰਹੇ ਨੇ ਕਿ ਅਸੀਂ ਉਹਨਾਂ ਦਾਦੀ ਦਾਦੀਆਂ ਤੋਂ ਉਹ ਕਹਾਣੀਆਂ ਸੁਣੀਏ। ਜਦੋਂ ਅਸੀਂ ਉਹ ਕਹਾਣੀਆਂ ਨਹੀਂ ਸੁਣਦੇ, ਉਹ ਇਤਿਹਾਸ ਨਹੀਂ ਸੁਣਦੇ, ਤਾਂ ਬੱਚੇ ਉਸ ਇਤਿਹਾਸ ਤੋਂ ਦੂਰ ਜਾ ਰਹੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਉਹ ਇਸ ਕਿਲ੍ਹੇ ਦੇ ਵਿੱਚ ਬੈਠ ਕੇ ਮੁਗਲਾਂ ਨਾਲ ਲੜਾਈ ਲੜਦੇ ਰਹੇ। ਵੱਡੇ ਜਿਹੜੇ ਉਹਨਾਂ ਦੇ ਸਾਹਿਬਜ਼ਾਦੇ ਸੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਉਹ ਇੱਥੇ ਸ਼ਹੀਦ ਹੋ ਗਏ ਤੇ ਨਾਲ ਤਿੰਨ ਪਿਆਰੇ ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ ਤੇ ਹੋਰ ਬਹੁਤ ਸਾਰੇ ਸਿੰਘ ਸ਼ਹੀਦ।